ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਾਂ ਅੱਜ ਦੀ ਵੀਡੀਓ ਦੇ ਵਿੱਚ ਗੱਲ ਕਰਨ ਵਾਲੇ ਹਾਂ ਕਿ ਨਾਮ ਬਾਣੀ ਦੇ ਵਿੱਚ ਇੰਨੀ ਤਾਕਤ ਹੈ ਕਿ ਇੱਕ ਨਸ਼ਿਆਈ ਵਿਅਕਤੀ ਵੀ ਕਿਵੇਂ ਨਸ਼ਾ ਛੱਡ ਸਕਦਾ ਹੈ, ਕਿਵੇਂ ਬਾਬਾ ਜੀ ਨੇ ਉਸ ਵਿਅਕਤੀ ਦਾ ਨਸ਼ਾ ਛੁਡਵਾ ਦਿੱਤਾ ਸਿਰਫ ਨਾਮ ਦੀ ਤਾਕਤ ਦੇ ਨਾਲ। ਸੋ ਵੀਡੀਓ ਨੂੰ ਸੰਗਤ ਜੀ ਪੂਰਾ ਜ਼ਰੂਰ ਸੁਣਨਾ ਤੇ ਕਮੈਂਟ ਬਾਕਸ ਦੇ ਵਿੱਚ ਆਪਣੇ ਵਿਚਾਰ ਜ਼ਰੂਰ ਲਿਖ ਦੇਣਾ ਜੀ। ਸੰਗਤ ਜੀ, ਜੇਕਰ ਤੁਹਾਡੇ ਘਰ ਪਰਿਵਾਰ ਦੇ ਵਿੱਚ ਕੋਈ ਵੀ ਨਸ਼ਾ ਕਰਦਾ ਹੈ, ਨਸ਼ੇ ਦਾ ਆਦੀ ਹੈ, ਤਾਂ ਇਸ ਵੀਡੀਓ ਨੂੰ ਧਿਆਨ ਦੇ ਨਾਲ ਸਰਵਣ ਕਰ ਲੈਣਾ ਜੀ, ਕਿਉਂਕਿ ਇਹ ਵੀਡੀਓ ਜਿਹੜੀ ਹੈ ਇੱਕ ਨਸ਼ਿਆਈ ਵਿਅਕਤੀ ਦੀ ਹੱਡ ਬੀਤੀ ਹੈ। ਤੇ ਆਓ ਸਾਧ ਸੰਗਤ ਜੀ, ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸੰਗਤ ਜੀ, ਕਈ ਵਾਰ ਅਸੀਂ ਸੋਚਦੇ ਹਾਂ ਕਿ ਅਸੀਂ ਆਪਣੇ ਜੀਵਨ ਦੇ ਮਾਲਕ ਖੁਦ ਹਾਂ, ਜੋ ਵੀ ਕਰੀਏ ਸਾਡੇ ਹੱਥ ਵਿੱਚ ਹੈ, ਪਰ ਕੀ ਹਮੇਸ਼ਾ ਇੱਦਾਂ ਹੀ ਹੁੰਦਾ ਹੈ? ਜ਼ਿੰਦਗੀ ਨੂੰ ਅਸੀਂ ਉਮੀਦ ਦੇ ਨਾਲ ਬੁਣੀ ਹੋਈ ਇੱਕ ਤਸਵੀਰ ਦੇ ਵਾਂਗ ਵੇਖਦੇ ਹਾਂ, ਪਰ ਜਦੋਂ ਅਸੀਂ ਅਸਲ ਨਤੀਜੇ 'ਤੇ ਆਉਂਦੇ ਹਾਂ ਤਾਂ ਫਿਰ ਉਹ ਤਸਵੀਰ ਬਦਲ ਚੁੱਕੀ ਹੁੰਦੀ ਹੈ। ਕਈ ਵਾਰ ਇੱਕ ਛੋਟਾ ਜਿਹਾ ਫੈਸਲਾ ਵੀ ਸਾਡਾ ਇੱਕ ਨਵਾਂ ਤਜਰਬਾ ਜਾਂ ਵਾਤਾਵਰਨ ਦਾ ਬਦਲਾਵ ਅਸੀਂ ਜਿਹੜੇ ਰਾਹ ਵੱਲ ਵੱਧ ਰਹੇ ਹੁੰਦੇ ਹਾਂ ਉਸ ਨੂੰ ਪੂਰੀ ਤਰ੍ਹਾਂ ਬਦਲ ਦਿੰਦਾ ਹੈ। ਪਰ ਕੀ ਉਹ ਰਾਹ ਸਾਨੂੰ ਸੱਚਮੁੱਚ ਇੱਕ ਚੰਗੀ ਮੰਜ਼ਿਲ 'ਤੇ ਲੈ ਕੇ ਜਾਂਦਾ ਹੈ ਜਾਂ ਉਹ ਸਾਡੀ ਜ਼ਿੰਦਗੀ ਦੀ ਸਭ ਤੋਂ ਵੱਡੀ ਗਲਤੀ ਬਣ ਜਾਂਦਾ ਹੈ? ਇਹ ਫੈਸਲਾ ਤਾਂ ਸਾਡਾ ਆਪਣਾ ਹੁੰਦਾ ਹੈ, ਪਰ ਕਈ ਵਾਰ ਅਸੀਂ ਆਪਣੇ ਆਪ ਨੂੰ ਸਮਝ ਨਹੀਂ ਪਾਉਂਦੇ। ਅਸੀਂ ਆਪਣੀ ਆਜ਼ਾਦੀ ਮਨਾਉਂਦੇ ਹਾਂ। ਜਦੋਂ ਅਸੀਂ ਨਸ਼ਾ ਕਰਦੇ ਹਾਂ, ਸਾਨੂੰ ਲੱਗਦਾ ਹੈ ਕਿ ਇਸ ਵਿੱਚ ਬਹੁਤ ਮੌਜ ਮਸਤੀ ਹੈ, ਚਲੋ ਜ਼ਿੰਦਗੀ ਨੂੰ ਇੰਜੋਏ ਕਰਦੇ ਹਾਂ, ਨਵੀਆਂ ਚੀਜ਼ਾਂ ਨੂੰ ਅਜ਼ਮਾਉਂਦੇ ਹਾਂ। ਪਰ ਜਦੋਂ ਉਹ ਆਜ਼ਾਦੀ ਸਾਡੀ ਜ਼ਿੰਦਗੀ ਨੂੰ ਗੁਲਾਮੀ ਵਿੱਚ ਬਦਲ ਦਿੰਦੀ ਹੈ ਤਾਂ ਫਿਰ ਕੀ ਕੀਤਾ ਜਾਵੇ? ਇਸੇ ਗੱਲ ਦਾ ਜਵਾਬ ਅੱਜ ਦੀ ਵੀਡੀਓ ਦੇ ਵਿੱਚ ਦੇਣ ਜਾ ਰਹੇ ਹਾਂ। ਸੰਗਤ ਜੀ, ਇੱਕ ਅਜਿਹੀ ਕਹਾਣੀ, ਇੱਕ ਅਜਿਹੀ ਸਾਖੀ ਸੁਣਾਉਣ ਵਾਲੇ ਹਾਂ ਜੋ ਤੁਹਾਡੇ ਮਨ ਨੂੰ ਹਿਲਾ ਕੇ ਰੱਖ ਦੇਵੇਗੀ ਤੇ ਤੁਹਾਡੇ ਵੱਡੇ ਫੈਸਲੇ ਲੈਣ ਤੋਂ ਪਹਿਲਾਂ ਸੋਚਣ ਤੇ ਮਜਬੂਰ ਕਰ ਦੇਵੇਗੀ। ਇਸ ਸਾਖੀ ਦੇ ਵਿੱਚ ਹੱਡ ਬੀਤੀ ਦੇ ਰਾਹੀਂ ਇੱਕ ਐਸੇ ਲੜਕੇ ਦੀ ਗੱਲ ਕਰਾਂਗੇ ਜਿਸ ਦੀਆਂ ਅੱਖਾਂ ਦੇ ਵਿੱਚ ਸੁਪਨੇ ਸੀ, ਪਰ ਉਸ ਨੂੰ ਉਹਨਾਂ ਸੁਪਨਿਆਂ ਦੀ ਕਦਰ ਕਰਨੀ ਨਹੀਂ ਆਈ। ਇੱਕ ਕੁਲਦੀਪ ਨਾਮ ਦਾ ਬੜਾ ਹੀ ਹੋਣਹਾਰ ਲੜਕਾ ਸੀ। ਉਸਦੇ ਮਾਤਾ-ਪਿਤਾ ਨੇ ਬਚਪਨ ਤੋਂ ਹੀ ਉਹਦੀ ਪਰਵਰਿਸ਼ ਦੇ ਵਿੱਚ ਕੋਈ ਕਮੀ ਨਹੀਂ ਛੱਡੀ। ਉਹ ਇੱਕ ਤੇਜ਼ ਬੁੱਧੀ ਵਾਲਾ ਲੜਕਾ ਸੀ ਜਿਹਦਾ ਪੜ੍ਹਾਈ ਦੇ ਵਿੱਚ ਪਿੰਡ ਵਿੱਚ ਚਰਚਾ ਬਣਿਆ ਰਹਿੰਦਾ ਸੀ। ਉਸਦੇ ਅਧਿਆਪਕ ਵੀ ਆਖਦੇ ਸਨ ਕਿ ਮੁੰਡਾ ਅੱਗੇ ਜਾ ਕੇ ਮਾਪਿਆਂ ਦਾ ਨਾਮ ਰੌਸ਼ਨ ਕਰੇਗਾ। ਪਰ ਜ਼ਿੰਦਗੀ ਹਮੇਸ਼ਾ ਉਮੀਦਾਂ ਦੇ ਹਿਸਾਬ ਦੇ ਨਾਲ ਨਹੀਂ ਚੱਲਦੀ। ਕੁਝ ਵਿਅਰਥ ਦੋਸਤਾਂ ਦੀ ਸੰਗਤ ਕਰਕੇ ਉਹਦੀ ਜ਼ਿੰਦਗੀ ਖਰਾਬ ਹੋ ਗਈ। ਨਵਾਂ ਪਰਖਣ ਦਾ ਲਾਲਚ, ਇਹ ਸਭ ਕੁਝ ਕੁਲਦੀਪ ਨੂੰ ਖਤਰਨਾਕ ਰਾਹ ਤੇ ਲੈ ਗਿਆ। ਸ਼ੁਰੂਆਤ ਸਿਰਫ ਇੱਕ ਚਸਕੇ ਵਾਸਤੇ ਹੋਈ ਸੀ। ਗੱਲ ਹੈ ਕਿ ਕੋਈ ਵੱਡੀ ਨਹੀਂ, ਪਰ ਇਹ ਇੱਕ ਵਾਰੀ ਜ਼ਿੰਦਗੀ ਦੀ ਸਭ ਤੋਂ ਵੱਡੀ ਗਲਤੀ ਬਣ ਗਈ। ਇੱਕ ਵਾਰ ਸਿਗਰਟ, ਫਿਰ ਸ਼ਰਾਬ ਤੇ ਫਿਰ ਚਿੱਟਾ। ਉਹਨੂੰ ਖੁਦ ਨੂੰ ਵੀ ਸਮਝ ਨਾ ਆ ਸਕੀ ਕਿ ਉਹ ਕਿਵੇਂ ਆਪਣੇ ਆਪ ਨੂੰ ਇਹਨਾਂ ਬੰਧਨਾਂ ਵਿੱਚ ਜਕੜ ਬੈਠਾ ਹੈ। ਉਹਦੇ ਮਾਪਿਆਂ ਨੇ ਅਨੇਕਾਂ ਵਾਰੀ ਉਹਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਕਿ ਬੇਟਾ, ਇਹ ਰਾਹ ਬੜਾ ਖਤਰਨਾਕ ਹੈ, ਇਹ ਤੇਰੀ ਜ਼ਿੰਦਗੀ ਨੂੰ ਬਰਬਾਦ ਕਰ ਦੇਵੇਗਾ, ਪਰ ਉਹ ਹਮੇਸ਼ਾ ਹੀ ਹੱਸ ਕੇ ਚੁੱਪ ਕਰ ਜਾਂਦਾ। ਪਰ ਹਾਲਾਤ ਵਿਗੜਦੇ ਹੀ ਗਏ। ਸ਼ੁਰੂ ਵਿੱਚ ਤਾਂ ਉਸਨੇ ਆਪਣੇ ਖਰਚਿਆਂ ਨਾਲ ਨਸ਼ਾ ਕੀਤਾ, ਪਰ ਜਦੋਂ ਮਾਪਿਆਂ ਨੇ ਪੈਸੇ ਦੇਣੇ ਬੰਦ ਕਰ ਦਿੱਤੇ ਤਾਂ ਮੰਗਤਾ ਬਣ ਗਿਆ। ਮਾਪਿਆਂ ਤੇ ਦੋਸਤਾਂ ਤੋਂ ਨਸ਼ੇ ਦੀ ਭੁੱਖ ਕਿਸੇ ਦੀ ਮੁਹਤਾਜੀ ਨਹੀਂ ਹੁੰਦੀ। ਜਦੋਂ ਮੰਗਣ ਦੇ ਨਾਲ ਵੀ ਗੱਲ ਨਾ ਬਣੀ ਤਾਂ ਕੁਲਦੀਪ ਨੇ ਹੁਣ ਚੋਰੀ ਕਰਨੀ ਸ਼ੁਰੂ ਕਰ ਦਿੱਤੀ। ਘਰ ਵਿੱਚ ਕਦੇ ਮਾਂ ਆਪਣੀ ਮਾਂ ਦੇ ਸੋਨੇ ਦੇ ਗਹਿਣੇ, ਕਦੇ ਪਿਓ ਦੀ ਘੜੀ। ਫਿਰ ਆਦਤਾਂ ਇੱਥੋਂ ਤੱਕ ਪਹੁੰਚ ਗਈਆਂ ਕਿ ਉਹਦੇ ਨਾਲ ਜਿਹੜੇ ਬੱਚਿਆਂ ਨਾਲ ਦਿਨ ਭਰ ਖੇਡਿਆ ਕਰਦੇ ਸੀ, ਉਹਨਾਂ ਬੱਚਿਆਂ ਦੇ ਘਰ ਦੇ ਵਿੱਚ ਜਾ ਕੇ ਵੀ ਚੋਰੀ ਚੱਕਾ ਕਰਨ ਲੱਗ ਗਿਆ। ਹੁਣ ਲੋਕਾਂ ਦੇ ਤਾਨੇ ਮਿਹਣੇ ਦਾ ਨਿਸ਼ਾਨਾ ਬਣ ਚੁੱਕਿਆ ਸੀ। ਉਹ ਲੋਕ ਆਖਦੇ ਸੀ ਕਿ ਇਹ ਮੁੰਡਾ ਜੋ ਕਦੇ ਆਪਣੇ ਟੀਚਰਾਂ ਦੇ ਮੂੰਹੋਂ ਨਹੀਂ ਲੈਂਦਾ ਸੀ, ਹੁਣ ਚੋਰ ਬਣ ਗਿਆ। ਉਹਦੇ ਮਾਪਿਆਂ ਦੇ ਲਈ ਇਹ ਸਭ ਕੁਝ ਸਹਾਰਨਾ ਬੜਾ ਮੁਸ਼ਕਲ ਹੋ ਚੁੱਕਿਆ ਸੀ, ਪਰ ਉਹਨਾਂ ਦੀ ਆਖਰੀ ਉਮੀਦ ਅਜੇ ਵੀ ਜਿਉਂਦੀ ਸੀ ਕਿ ਕੁਝ ਕਰਾਮਾਤ ਹੋ ਜਾਵੇਗੀ। ਉਮੀਦ ਇਹ ਸੀ ਕਿ ਕੋਈ ਉਸ ਨੂੰ ਸਹੀ ਰਾਹ ਦਿਖਾ ਦੇਵੇਗਾ। ਸੋ ਕੁਲਦੀਪ ਦੇ ਮਾਪਿਆਂ ਨੇ ਹਾਲਾਤ ਜਿਹੜੇ ਸਨ ਉਹ ਦਿਨ ਬ ਦਿਨ ਮਾੜੇ ਹੁੰਦੇ ਜਾ ਰਹੇ ਸਨ। ਇੱਕ ਵਾਰ ਉਹਨਾਂ ਨੇ ਸੋਚਿਆ ਕਿ ਉਹਦਾ ਵਿਆਹ ਕਰ ਦਿੱਤਾ ਜਾਵੇ, ਸ਼ਾਇਦ ਉਹਦੀ ਪਤਨੀ ਉਸ ਨੂੰ ਸੁਧਾਰ ਦੇਵੇ, ਪਰ ਉਹਨਾਂ ਨੂੰ ਨਾ ਸਮਝ ਆਇਆ ਕਿ ਜਿਹੜਾ ਬੰਦਾ ਆਪਣੇ ਪਰਿਵਾਰ ਦੀ ਪਰਵਾਹ ਨਹੀਂ ਕਰਦਾ, ਉਹ ਕਿਸੇ ਹੋਰ ਦੀ ਕੀ ਪਰਵਾਹ ਕਰੇਗਾ। ਅੰਤ ਵਿੱਚ ਉਹਨਾਂ ਨੂੰ ਇੱਕ ਅਖੀਰ ਉਮੀਦ ਦਿਖੀ ਕਿ ਗੁਰੂ ਦੀ ਸ਼ਰਨ ਉਹਨਾਂ ਦੇ ਪਿੰਡ ਵਿੱਚ ਇੱਕ ਮਹਾਤਮਾ ਜੀ ਆਏ ਸੀ, ਜੋ ਲੋਕਾਂ ਨੂੰ ਆਤਮਿਕ ਸ਼ਾਂਤੀ ਤੇ ਗੁਰੂ ਦੇ ਨਾਮ ਦੀ ਮਹਿਮਾ ਦੱਸਦੇ ਸੀ। ਕੁਲਦੀਪ ਦੀ ਮਾਤਾ ਜੀ ਨੇ ਚਰਨਾਂ 'ਚ ਢਹਿ ਪਈ ਬਾਬਾ ਜੀ ਦੇ ਤੇ ਬਾਬਾ ਜੀ, ਸਾਡੇ ਮੁੰਡੇ ਦਾ ਕੋਈ ਹਾਲ ਨਹੀਂ ਅਤੇ ਸਾਨੂੰ ਕੋਈ ਹਾਲ ਦੱਸੋ, ਸਾਨੂੰ ਕੋਈ ਰਾਹ ਦਿਖਾਓ। ਮਹਾਤਮਾ ਜੀ ਨੇ ਇੱਕ ਗਹਿਰੀ ਨਿਗਾਹ ਦੇ ਨਾਲ ਉਹਦੇ ਦਰਦ ਨੂੰ ਪੜ੍ਹਿਆ।
ਉਹਨਾਂ ਨੇ ਕੁਝ ਵੀ ਨਾ ਆਖਿਆ ਤੇ ਸਿਰਫ ਕੁਲਦੀਪ ਨੂੰ ਆਪਣੇ ਕੋਲ ਬੁਲਾਇਆ ਤੇ ਬੋਲਿਆ, ਪੁੱਤਰ, ਤੈਨੂੰ ਨਸ਼ੇ ਦੀ ਆਦਤ ਕਿਵੇਂ ਪੈ ਗਈ? ਕੁਲਦੀਪ ਨੇ ਹੱਸ ਕੇ ਆਖਿਆ, ਬਾਬਾ ਜੀ, ਮੈਂ ਤਾਂ ਮੌਜ ਮਸਤੀ ਆਪਣੇ ਦੋਸਤਾਂ ਦੇ ਨਾਲ ਕਰਦਾ ਸੀ ਤੇ ਦੋਸਤਾਂ ਨੇ ਮੌਜ ਮਸਤੀ ਦੇ ਨਾਲ ਮੈਨੂੰ ਇਹ ਨਸ਼ੇ ਦੀ ਆਦਤ ਪਾ ਦਿੱਤੀ। ਮਹਾਤਮਾ ਜੀ ਹੱਸੇ ਤੇ ਆਪਣੀਆਂ ਅੱਖਾਂ ਬੰਦ ਕੀਤੀਆਂ ਤੇ ਫਿਰ ਕਹਿਣ ਲੱਗੇ, ਜੇਕਰ ਮੈਂ ਤੈਨੂੰ ਇੱਕ ਐਸਾ ਨਸ਼ਾ ਦੇਵਾਂ ਜੋ ਤੈਨੂੰ ਹਮੇਸ਼ਾ ਖੁਸ਼ ਰੱਖੇਗਾ, ਜੋ ਤੇਰੀ ਜ਼ਿੰਦਗੀ ਸਵਾਰ ਦੇਵੇਗਾ, ਤਾਂ ਕੁਲਦੀਪ ਹੈਰਾਨ ਹੋ ਕੇ ਬੋਲਿਆ, ਕਿਸ ਤਰ੍ਹਾਂ ਦਾ ਕੁਝ ਹੋ ਸਕਦਾ ਹੈ? ਮਹਾਤਮਾ ਜੀ ਨੇ ਕਿਹਾ ਕਿ ਨਾਮ ਮਹਾਤਮਾ ਜੀ ਨੇ ਕਿਹਾ, ਨਾਮ ਖੁਮਾਰੀ ਨਾਨਕਾ ਚੜ੍ਹੀ ਰਹੇ ਦਿਨ ਰਾਤ। ਉਹ ਸ਼ਬਦ ਕੁਲਦੀਪ ਦੇ ਮਨ ਦੇ ਵਿੱਚ ਗੂੰਜੇ। ਮਹਾਤਮਾ ਜੀ ਨੇ ਕਿਹਾ ਕਿ ਤੂੰ ਇੱਕ ਵਾਰ ਨਾਮ ਚੱਖ, ਤੂੰ ਇੱਕ ਵਾਰ ਨਾਮ ਚੱਖ ਤਾਂ ਸਹੀ, ਤੈਨੂੰ ਇਹ ਨਵਾਂ ਨਸ਼ਾ ਬਾਕੀ ਨਸ਼ਿਆਂ ਤੋਂ ਵੀ ਉੱਚਾ ਲੱਗੇਗਾ। ਕੁਲਦੀਪ ਨੇ ਮਹਾਤਮਾ ਜੀ ਦੀ ਗੱਲ ਸੁਣ ਲਈ, ਪਰ ਉਹਦਾ ਮਨ ਅਜੇ ਵੀ ਦੋ ਰਾਹਾਂ ਦੇ ਵਿੱਚ ਖੜਿਆ ਸੀ। ਉਹ ਸੋਚ ਰਿਹਾ ਸੀ ਕਿ ਨਾਮ ਖੁਮਾਰੀ ਇਹ ਕੀ ਹੈ? ਇਹ ਸ਼ਬਦ ਉਹਦੇ ਮਨ ਵਿੱਚ ਗੂੰਜ ਰਹੇ ਸਨ, ਪਰ ਉਹਦੀਆਂ ਆਦਤਾਂ, ਉਹਦੇ ਦੋਸਤ, ਉਹਦਾ ਪੁਰਾਣਾ ਜੀਵਨ, ਇਹ ਸਭ ਕੁਝ ਉਹਦੀ ਵੱਡੀ ਜੰਜੀਰ ਬਣ ਚੁੱਕਾ ਸੀ। ਉਹਦਾ ਪਿੱਛਾ ਨਹੀਂ ਸੀ ਛੱਡ ਰਿਹਾ, ਉਹਨੂੰ ਆਪਣੇ ਵੱਲ ਖਿੱਚ ਰਿਹਾ ਸੀ। ਮਹਾਤਮਾ ਜੀ ਨੇ ਉਹਨੂੰ ਇੱਕ ਸ਼ਬਦ ਦਿੱਤਾ, ਵਾਹਿਗੁਰੂ ਵਾਹਿਗੁਰੂ। ਮਹਾਤਮਾ ਜੀ ਬੋਲੇ ਕਿ ਜਦੋਂ ਵੀ ਤੇਰੇ ਮਨ ਵਿੱਚ ਨਸ਼ੇ ਦੀ ਤਲਬ ਜਾਗੇ ਤਾਂ ਇਹਨੂੰ ਜਪਣਾ ਸ਼ੁਰੂ ਕਰ ਦਿਆ ਕਰ, ਵਾਹਿਗੁਰੂ ਵਾਹਿਗੁਰੂ। ਕੁਲਦੀਪ ਨੇ ਇੱਕ ਵਾਰੀ ਕੋਸ਼ਿਸ਼ ਕਰਨ ਦੀ ਸੋਚੀ। ਉਹਨੇ ਸੋਚਿਆ ਕਿ ਜਦੋਂ ਨਸ਼ੇ ਤੋਂ ਬਾਹਰ ਨਿਕਲਣਾ ਹੀ ਹੈ ਤਾਂ ਇੱਕ ਵਾਰ ਇਹ ਕਰਕੇ ਦੇਖ ਲੈਂਦਾ, ਆਪਣਾ ਕੀ ਜਾਂਦਾ ਹੈ। ਉਹ ਘਰ ਵਾਪਸ ਆ ਗਿਆ, ਪਰ ਉਸ ਦੀ ਅੰਦਰੂਨੀ ਲੜਾਈ ਅਜੇ ਵੀ ਜਾਰੀ ਸੀ। ਉਹਨੂੰ ਨਸ਼ੇ ਦੀ ਤਲਬ ਬੜੀ ਹੋ ਰਹੀ ਸੀ। ਉਹਦਾ ਸਰੀਰ ਕੰਬਣ ਲੱਗਾ ਤੇ ਦਿਲ ਬੇਚੈਨ ਹੋਣ ਲੱਗਾ, ਜਦ ਕਿ ਉਹਦਾ ਸਰੀਰ ਸਾਰਾ ਟੁੱਟ ਗਿਆ ਸੀ। ਮਨ ਵਿੱਚ ਇੱਕ ਗੱਲ ਸੀ ਕਿ ਨਸ਼ਾ ਚਾਹੀਦਾ ਹੈ, ਕਿਤੋਂ ਵੀ ਮਿਲ ਜਾਵੇ। ਉਹ ਆਪਣੇ ਪੁਰਾਣੇ ਦੋਸਤਾਂ ਨੂੰ ਮਿਲਣ ਦੀ ਸੋਚੀ। ਫਿਰ ਉਹਨੇ ਆਪਣੇ ਮਨ 'ਚ ਸੋਚ ਲਿਆ ਕਿ ਮੈਂ ਆਪਣੇ ਪੁਰਾਣੇ ਦੋਸਤਾਂ ਨੂੰ ਮਿਲ ਕੇ ਆਉਣਾ। ਪਰ ਜਦੋਂ ਹੀ ਉਹ ਬਾਹਰ ਨਿਕਲਿਆ ਤਾਂ ਮਾਂ ਦੀ ਨਜ਼ਰ ਉਹਦੇ ਤੇ ਪੈ ਗਈ। ਉਹ ਅੱਖਾਂ, ਉਹਨਾਂ ਵਿੱਚ ਡਰ ਸੀ, ਪਰ ਇੱਕ ਨਵੀਂ ਉਮੀਦ ਵੀ ਸੀ। ਕੁਲਦੀਪ, ਜੇ ਤੂੰ ਵਾਪਸ ਉੱਥੇ ਗਿਆ ਤਾਂ ਇਹ ਉਮੀਦ ਵੀ ਮਰ ਜਾਵੇਗੀ। ਮਾਂ ਨੇ ਕੁਝ ਕਿਹਾ ਨਹੀਂ ਸੀ, ਪਰ ਉਹਦੀ ਚੁੱਪ ਇਹੀ ਬੋਲ ਰਹੀ ਸੀ। ਕੁਲਦੀਪ ਨੇ ਆਪਣੀ ਮੰਜ਼ਿਲ ਬਦਲ ਦਿੱਤੀ। ਉਹ ਨਸ਼ੇ ਵਾਲੇ ਦੋਸਤਾਂ ਕੋਲ ਜਾਣ ਦੀ ਬਜਾਏ ਇੱਕ ਸ਼ਾਂਤ ਥਾਂ ਤੇ ਜਾ ਕੇ ਬਹਿ ਗਿਆ। ਉਸਨੇ ਅੱਖਾਂ ਬੰਦ ਕੀਤੀਆਂ ਤੇ ਵਾਹਿਗੁਰੂ ਵਾਹਿਗੁਰੂ ਜਪਣਾ ਸ਼ੁਰੂ ਕਰ ਦਿੱਤਾ। ਪਰ ਇੰਨਾ ਸੌਖਾ ਸੀ ਨਸ਼ਾ ਛੱਡਣ ਪਰ ਇੰਨਾ ਸੌਖਾ ਨਸ਼ਾ ਛੱਡਣਾ ਨਹੀਂ ਸੀ। ਨਸ਼ਾ ਉਹਨੂੰ ਅੰਦਰੋਂ ਅੰਦਰੀ ਖਾ ਰਿਹਾ ਸੀ। ਉਹਦੇ ਸਰੀਰ ਦੇ ਵਿੱਚ ਜੰਗ ਹੋ ਰਹੀ ਸੀ, ਬੜੀ ਤਕੜੀ ਜੰਗ। ਕੁਝ ਮਿੰਟ ਕੁਝ ਮਿੰਟ ਤੱਕ ਉਹਨੇ ਵਾਹਿਗੁਰੂ ਵਾਹਿਗੁਰੂ ਸਿਮਰਨ ਕੀਤਾ, ਪਰ ਜਿਹੜਾ ਮਨ ਸੀ ਉਹ ਬਦਲ ਨਹੀਂ ਸੀ ਰਿਹਾ।
ਫਿਰ ਹੌਲੀ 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 ਉਹਦਾ ਮਨ ਬਦਲਣਾ ਸ਼ੁਰੂ ਹੋ ਗਿਆ। ਉਹਦਾ ਹੱਡ ਤੜਫਣ ਲੱਗਾ। ਮੈਨੂੰ ਨਸ਼ਾ ਚਾਹੀਦਾ, ਉਹਨੇ ਸੋਚਿਆ ਕਿ ਇੱਕ ਵਾਰੀ ਕਰ ਲੈਣਾ, ਫਿਰ ਛੱਡ ਦੇਵਾਂਗਾ। ਪਰ ਜਦੋਂ ਹੀ ਉਸੇ ਘਰ ਵਿੱਚ ਰੱਖੀ ਹੋਈ ਇੱਕ ਗੁਰਬਾਣੀ ਦੀ ਪੋਥੀ ਤੇ ਉਹਦੀ ਨਜ਼ਰ ਪਈ, ਉਹਦੇ ਪੈਰ ਉੱਥੇ ਹੀ ਜੰਮ ਗਏ। ਉਹਦੀ ਮਾਂ ਅਕਸਰ ਇਸ ਤੋਂ ਪਾਠ ਕਰਿਆ ਕਰਦੀ ਸੀ। ਉਸ ਪੋਥੀ ਨੂੰ ਖੋਲ੍ਹ ਕੇ ਬੈਠ ਗਿਆ ਤੇ ਪਹਿਲਾ ਸ਼ਬਦ ਜੋ ਉਹਦੀਆਂ ਅੱਖਾਂ ਦੇ ਸਾਹਮਣੇ ਆਇਆ, ਨਾਨਕ ਨਾਮ ਜਹਾਜ਼ ਹੈ, ਚੜ੍ਹੇ ਸੋ ਉਤਰੇ ਪਾਰ, ਜੋ ਸ਼ਰਧਾ ਕਰ ਸੇਵੰਦੇ ਗੁਰ ਪਾਰ ਉਤਾਰਨ ਹਾਰ। ਉਹਨਾਂ ਸ਼ਬਦਾਂ ਨੇ ਕੁਝ ਅਜਿਹਾ ਕੀਤਾ ਕਿ ਉਹਦੇ ਅੰਦਰ ਤੜਫ ਹੌਲੀ-ਹੌਲੀ ਸ਼ਾਂਤ ਹੋਣ ਲੱਗੀ। ਕੁਲਦੀਪ ਦੀ ਜ਼ਿੰਦਗੀ ਇੱਕ ਦੋਰਾਹੇ ਤੇ ਸੀ। ਇੱਕ ਪਾਸੇ ਨਸ਼ੇ ਦੀ ਭੁੱਖ, ਦੂਜੇ ਪਾਸੇ ਨਾਮ ਖੁਮਾਰੀ। ਉਹ ਲੜਕਾ ਜੋ ਕਦੇ ਆਪਣੇ ਦੋਸਤਾਂ ਦੇ ਨਾਲ ਘੰਟਿਆਂ ਤੱਕ ਨਸ਼ਿਆਂ ਦੀ ਗੋਲੀਆਂ ਤੇ ਪੈਗ ਲਗਾਉਂਦਾ ਸੀ, ਹੁਣ ਉਹ ਇਕੱਲਾ ਬੈਠ ਕੇ ਵਾਹਿਗੁਰੂ ਵਾਹਿਗੁਰੂ ਦਾ ਜਾਪ ਕਰ ਰਿਹਾ ਸੀ। ਪਰ ਨਸ਼ਾ ਆਸਾਨੀ ਨਾਲ ਪਿੱਛਾ ਨਹੀਂ ਛੱਡਦਾ। ਹੁਣ ਉਹਦੇ ਸਬਰ ਦਾ ਇਮਤਿਹਾਨ ਸੀ। ਕਈ ਦਿਨ ਲੰਘ ਗਏ, ਕੁਲਦੀਪ ਨੇ ਨਸ਼ੇ ਨੂੰ ਹੱਥ ਨਾ ਲਾਇਆ, ਪਰ ਨਸ਼ੇ ਦੀ ਤਲਬ ਉਹਨੂੰ ਬਹੁਤ ਮਜਬੂਰ ਕਰ ਰਹੀ ਸੀ। ਨਸ਼ਾ ਉਹਨੂੰ ਆਪਣੇ ਵੱਲ ਖਿੱਚ ਰਿਹਾ ਸੀ, ਜਿਸ ਤਰ੍ਹਾਂ ਕਿ ਨਸ਼ਾ ਕਹਿ ਰਿਹਾ ਸੀ ਕਿ ਜੇਕਰ ਤੂੰ ਮੈਨੂੰ ਨਹੀਂ ਖਾਏਗਾ ਤਾਂ ਮੈਂ ਤੇਰੇ ਸਰੀਰ ਤੇ ਮੈਂ ਤੇਰਾ ਸਰੀਰ ਖਤਮ ਕਰ ਦੇਵਾਂਗਾ। ਉਹ ਕਈ ਰਾਤਾਂ ਤੱਕ ਨਹੀਂ ਸੀ ਇਸ ਕਾਰਨ ਸੌ ਸਕਿਆ। ਪਸੀਨੋ ਪਸੀਨੀ ਹੋ ਜਾਂਦਾ ਸੀ। ਕਦੇ-ਕਦੇ ਤਾਂ ਉਸ ਨੂੰ ਇਸ ਤਰ੍ਹਾਂ ਜਾਪਦਾ ਕਿ ਜਿਸ ਤਰ੍ਹਾਂ ਕਿ ਉਹਦੀ ਮੌਤ ਉਹਦੇ ਨੇੜੇ ਹੈ। ਉਹਦਾ ਮਨ ਦੌੜਦਾ ਰਹਿੰਦਾ ਨਸ਼ਿਆਂ ਵੱਲ ਕਿ ਉਹ ਆਪਣੇ ਦੋਸਤ ਵੱਲ ਚਲੇ ਜਾਣ ਚਲਾ ਜਾਵੇ। ਇੱਕ ਰਾਤ ਜਦੋਂ ਉਹ ਆਪਣੀ ਅਲਮਾਰੀ ਵਿੱਚ ਪੈਸੇ ਵੇਖ ਰਿਹਾ ਸੀ ਤਾਂ ਉਹਦੇ ਅੰਦਰੋਂ ਇੱਕ ਸ਼ਬਦ ਉੱਠਿਆ, ਇਹ ਤੇਰਾ ਆਖਰੀ ਮੌਕਾ, ਜੇਕਰ ਤੂੰ ਹਾਰ ਗਿਆ ਤੇ ਮੁੜ ਕੇ ਆਉਣਾ ਮੁਸ਼ਕਲ ਹੋ ਜਾਵੇਗਾ। ਉਹਦੀ ਅੰਦਰੂਨੀ ਜੰਗ ਜਿਹੜੀ ਸੀ ਵੱਧਦੀ ਜਾ ਰਹੀ ਸੀ। ਉਹ ਕਦੇ ਸੋਚਦਾ ਇੱਕ ਵਾਰ ਨਸ਼ਾ ਕਰ ਲੈਣਾ, ਫਿਰ ਨਹੀਂ ਕਰੂੰਗਾ। ਦੂਜੇ ਪਲ ਸੋਚਦਾ ਕਿ ਨਹੀਂ, ਗੁਰੂ ਸਾਹਿਬ ਦੇ ਨਾਮ ਦੀ ਮੇਰੇ ਕੋਲੋਂ ਗੁਰੂ ਸਾਹਿਬ ਦਾ ਨਾਮ ਦੂਰ ਹੋ ਜਾਵੇਗਾ। ਉਸ ਦੀ ਜੰਗ ਕਿਸੇ ਹੋਰ ਨਾਲ ਸੀ, ਸਗੋਂ ਆਪਣੇ ਆਪ ਨਾਲ ਸੀ। ਮਹਾਤਮਾ ਜੀ ਨੇ ਇੱਕ ਗੱਲ ਕਹੀ ਸੀ ਕਿ ਜਦੋਂ ਵੀ ਨਸ਼ੇ ਦੀ ਤਲਬ ਲੱਗੇ ਨਾ ਤੇ ਸ਼ਬਦ ਬੋਲਣਾ, ਨਾਮ ਖੁਮਾਰੀ ਨਾਨਕਾ ਸ਼ਬਦ ਤੂੰ ਬੋਲ ਲੈਣਾ। ਉਸ ਰਾਤ ਕੁਲਦੀਪ ਨੇ ਹਾਰ ਨਹੀਂ ਮੰਨੀ। ਉਹਨੇ ਦਰਵਾਜ਼ਾ ਬੰਦ ਕਰ ਲਿਆ ਤੇ ਅੱਖਾਂ ਬੰਦ ਕੀਤੀਆਂ ਤੇ ਜਾਪ ਕਰਨਾ ਸ਼ੁਰੂ ਕਰ ਦਿੱਤਾ, ਵਾਹਿਗੁਰੂ ਵਾਹਿਗੁਰੂ। ਹੌਲੀ ਹੌਲੀ ਨਸ਼ੇ ਦੀ ਤਲਬ ਹਟਣ ਲੱਗੀ। ਉਹ ਰੋਣ ਲੱਗ ਪਿਆ ਕਿ ਮੈਂ ਇੰਨਾ ਮਾੜਾ ਪੁੱਤਰ ਹਾਂ, ਕਿੰਨਾ ਮਾੜਾ ਇਨਸਾਨ ਹਾਂ। ਜੇਕਰ ਗੁਰੂ ਸਾਹਿਬ ਨੇ ਮੈਨੂੰ ਪੂਰਾ ਤੰਦਰੁਸਤ ਜੀਵਨ ਬਖਸ਼ਿਆ ਹੈ, ਘਰ-ਬਾਰ ਬਖਸ਼ਿਆ ਹੈ, ਮੈਂ ਚੱਲ ਨਹੀਂ ਸਕਦਾ। ਸਵੇਰ ਹੋਈ, ਕੁਲਦੀਪ ਦੇ ਮਾਪੇ ਹਮੇਸ਼ਾ ਵਾਂਗ ਡਰਦਿਆਂ ਡਰਦਿਆਂ ਕੁਲਦੀਪ ਦੇ ਕਮਰੇ 'ਚ ਗਏ, ਪਰ ਅੱਜ ਦੀ ਸਵੇਰ ਵੱਖਰੀ ਸੀ। ਉਹਨਾਂ ਨੂੰ ਵੇਖਿਆ ਤੇ ਉਹ ਹੈਰਾਨ ਹੋ ਗਏ। ਕੁਲਦੀਪ ਗੁਰਬਾਣੀ ਦੀ ਪੋਥੀ ਵੀ ਲੈ ਕੇ ਬੈਠਾ ਸੀ। ਉਹਦੀਆਂ ਅੱਖਾਂ ਵਿੱਚ ਸ਼ਾਂਤੀ ਸੀ। ਉਹ ਗੁਰਬਾਣੀ ਪੜ੍ਹ ਰਿਹਾ ਸੀ, ਜੋ ਕਿ ਪਹਿਲਾਂ ਕਦੇ ਨਹੀਂ ਸੀ ਵੇਖੀ।
ਕਹਿਣ ਲੱਗਾ, ਮਾਂ, ਹੁਣ ਮੈਂ ਨਸ਼ਾ ਨਹੀਂ ਕਰਾਂਗਾ। ਉਹਦੀ ਮਾਂ ਦੀਆਂ ਅੱਖਾਂ ਵਿੱਚ ਹੰਝੂ ਸਨ, ਪਰ ਇਹ ਦਰਦ ਭਰੇ ਹੰਝੂ ਨਹੀਂ ਸੀ, ਰੱਬ ਦਾ ਸ਼ੁਕਰਾਨਾ ਸੀ। ਕੁਲਦੀਪ ਦੀ ਜ਼ਿੰਦਗੀ ਇੱਕ ਨਵੇਂ ਮੋੜ ਤੇ ਆ ਗਈ। ਨਸ਼ਿਆਂ ਦੀ ਜਗ੍ਹਾ ਹੁਣ ਗੁਰਬਾਣੀ ਲੈ ਲਈ ਸੀ। ਦੋਸਤਾਂ ਦੀ ਥਾਂ ਹੁਣ ਸੰਗਤ ਨੇ ਲੈ ਲਈ ਸੀ। ਸ਼ਰਮ ਦੀ ਥਾਂ ਹੁਣ ਸ਼ਾਂਤੀ ਨੇ ਲੈ ਲਈ ਸੀ। ਪਰ ਇਹ ਬਦਲਾਅ ਸਿਰਫ ਉਹਦੇ ਘਰ ਤੱਕ ਸੀਮਤ ਸੀ ਜਾਂ ਪੂਰਾ ਪਿੰਡ ਕਬੂਲ ਕਰ ਲਵੇਗਾ? ਉਹ ਪਹਿਲੀ ਵਾਰ ਗੁਰਦੁਆਰਾ ਸਾਹਿਬ ਗਿਆ, ਜਿੱਥੇ ਕਈ ਲੋਕ ਬੈਠੇ ਸੀ ਜੋ ਪਹਿਲਾਂ ਉਹਦੀਆਂ ਹਰਕਤਾਂ ਨੂੰ ਲੈ ਕੇ ਤਾਨੇ ਮਿਹਣੇ ਮਾਰਦੇ ਸੀ। ਉਹ ਅੰਦਰ ਗਿਆ, ਪਰ ਲੋਕਾਂ ਦੀਆਂ ਨਜ਼ਰਾਂ ਉਹਦੇ ਤੇ ਟਿਕੀਆਂ ਹੋਈਆਂ ਸਨ। ਉਹ ਬੋਲ ਰਹੇ ਸੀ ਕਿ ਇਹ ਉਹ ਕੁਲਦੀਪ ਹੈ ਜੋ ਕੱਲ੍ਹ ਤੱਕ ਚੋਰ ਸੀ, ਹੁਣ ਗੁਰਦੁਆਰਾ ਸਾਹਿਬ ਆ ਗਿਆ, ਕੋਈ ਨਵਾਂ ਨਾਟਕ। ਜਿੰਨੇ ਲੋਕ ਓਨੀਆਂ ਗੱਲਾਂ। ਕੁਲਦੀਪ ਇਹ ਸਭ ਕੁਝ ਸੁਣ ਰਿਹਾ ਸੀ। ਉਹਦੇ ਮਨ ਨੂੰ ਬੜਾ ਦੁੱਖ ਲੱਗ ਰਿਹਾ ਸੀ। ਉਹਨੇ ਵਾਹਿਗੁਰੂ ਵਾਹਿਗੁਰੂ ਦਾ ਜਾਪ ਕੀਤਾ ਤੇ ਆਪਣੇ ਮਨ ਨੂੰ ਮਜ਼ਬੂਤ ਕੀਤਾ ਤੇ ਮੱਥਾ ਟੇਕ ਕੇ ਹੌਲੀ-ਹੌਲੀ ਸਹੀ ਰਾਹ ਤੇ ਵਾਪਸ ਆ ਗਿਆ। ਹੁਣ ਹਰ ਰੋਜ਼ ਗੁਰਦੁਆਰੇ ਜਾਂਦਾ ਤੇ ਕੀਰਤਨ ਸੁਣਦਾ ਤੇ ਸੇਵਾ ਕਰਦਾ, ਜ਼ਿੰਦਗੀ ਨੂੰ ਨਵੀਂ ਦਿਸ਼ਾ ਦੇਣ ਦੀ ਕੋਸ਼ਿਸ਼ ਕਰਦਾ। ਉਹਨਾਂ ਦੋਸਤਾਂ ਨੇ ਜੋ ਪਹਿਲਾਂ ਉਸ ਨਾਲ ਨਸ਼ਾ ਕਰਦੇ ਸੀ, ਉਹ ਉਸ ਨੂੰ ਆਪਣੇ ਵੱਲ ਖਿੱਚਣ ਦੀ ਕੋਸ਼ਿਸ਼ ਕਰ ਰਹੇ ਸੀ, ਪਰ ਅਕਸਰ ਕਹਿੰਦਾ ਸੀ ਕੁਲਦੀਪ ਕਿ ਤੂੰ ਅਸਲ ਬਦਲ ਗਿਆ ਹੈ। ਕੁਲਦੀਪ ਹੱਸਦਾ ਹੋਇਆ ਬੋਲਿਆ ਤੇ ਕਹਿੰਦਾ, ਬਦਲਿਆ ਨਹੀਂ, ਮੈਂ ਬਚ ਗਿਆ। ਉਹ ਆਪਣੇ ਪੁਰਾਣੇ ਦੋਸਤਾਂ ਨੂੰ ਕਹਿੰਦਾ। ਉਹ ਪੁਰਾਣੇ ਦੋਸਤ ਨਸ਼ਿਆਂ ਦੀ ਭੁੱਖ 'ਚ ਸੜ ਰਹੇ ਸਨ, ਪਰ ਹੁਣ ਕੁਲਦੀਪ ਨੂੰ ਇਹ ਨਸ਼ਾ ਇਹ ਨਸ਼ਾ ਪਰਾਇਆ ਜਿਹਾ ਲੱਗਣ ਲੱਗ ਪਿਆ, ਕਿਉਂਕਿ ਉਹ ਹੁਣ ਬਿਲਕੁਲ ਹੀ ਨਸ਼ੇ ਤੋਂ ਦੂਰ ਹੋ ਚੁੱਕਿਆ ਸੀ। ਉਹਨੂੰ ਪਰਮਾਤਮਾ ਦੀ ਸੱਚੀ ਨਾਮ ਦੀ ਖੁਮਾਰੀ ਮਿਲ ਗਈ ਸੀ। ਨਾਮ ਦੀ ਖੁਮਾਰੀ। ਕੁਝ ਸਮੇਂ ਬਾਅਦ ਉਹ ਲੋਕ ਜੋ ਤਾਨੇ ਮਾਰਦੇ ਸੀ, ਉਹਨਾਂ ਦੀਆਂ ਅੱਖਾਂ 'ਚ ਕੁਲਦੀਪ ਦੀ ਇੱਜ਼ਤ ਵਧਣ ਲੱਗੀ। ਹੁਣ ਕੁਲਦੀਪ ਦੀ ਜ਼ਿੰਦਗੀ ਨਵੇਂ ਰਾਹ 'ਤੇ ਆ ਚੁੱਕੀ ਸੀ। ਨਾਮ ਦੀ ਖੁਮਾਰੀ ਨੇ ਉਹਨੂੰ ਨਵੀਂ ਤਾਕਤ ਦੇ ਦਿੱਤੀ ਸੀ। ਉਹਨੇ ਆਪਣੇ ਦੋਸਤਾਂ ਨੂੰ ਵੀ ਬੜਾ ਸਮਝਾਇਆ, ਪਰ ਕੋਈ ਵੀ ਦੋਸਤ ਗੱਲ ਸੁਣਨ ਨੂੰ ਤਿਆਰ ਨਹੀਂ ਸੀ, ਸਗੋਂ ਉਹਦਾ ਮਜ਼ਾਕ ਉਡਾਉਂਦੇ ਸੀ। ਕੁਲਦੀਪ ਨੇ ਜਾਣ ਲਿਆ ਕਿ ਕਈ ਵਾਰ ਜੀਵਨ ਵਿੱਚ ਅਸੀਂ ਸਭ ਨੂੰ ਬਚਾਉਣ ਦੀ ਕੋਸ਼ਿਸ਼ ਕਰਦੇ ਹਾਂ, ਪਰ ਸਭ ਬਦਲਣ ਦੇ ਲਈ ਤਿਆਰ ਨਹੀਂ ਹੁੰਦੇ। ਕੁਝ ਲੋਕ ਤੇਰੇ ਬਦਲਣ ਤੇ ਹੱਸਣਗੇ ਵੀ ਤੇ ਤੈਨੂੰ ਕੁਝ ਲੋਕ ਘਟੀਆ ਵੀ ਦੱਸਣਗੇ, ਪਰ ਅਸਲ ਬਦਲਾਅ ਉਹ ਹੁੰਦਾ ਹੈ ਜਦੋਂ ਅਸੀਂ ਆਪਣੀ ਸਹੀ ਦਿਸ਼ਾ ਤੇ ਹੁੰਦੇ ਹਾਂ। ਕੁਲਦੀਪ ਨੇ ਪਿੱਛੇ ਮੁੜ ਕੇ ਨਾ ਵੇਖਿਆ ਤੇ ਉਹ ਨਵੇਂ ਜੀਵਨ ਵੱਲ ਵਧਦਾ ਗਿਆ। ਕਈ ਮਹੀਨਿਆਂ ਬਾਅਦ ਉਹਦੇ ਪੁਰਾਣੇ ਦੋਸਤਾਂ ਵਿੱਚੋਂ ਇੱਕ ਨਸ਼ਿਆਂ ਦੇ ਕਾਰਨ ਦੋਸਤ ਬਿਮਾਰ ਹੋ ਗਿਆ। ਜਦੋਂ ਆਖਰੀ ਸਾਹ ਗਿਣ ਰਿਹਾ ਸੀ ਤੇ ਉਹਨੇ ਉਸ ਨੂੰ ਕਿਹਾ ਕਿ ਕੁਲਦੀਪ ਨੂੰ ਬੁਲਾਓ। ਉਹਦੇ ਕੋਲ ਗਿਆ। ਕੁਲਦੀਪ ਉਹਦਾ ਹੱਥ ਫੜਿਆ ਤੇ ਬੋਲਿਆ, ਵਾਹਿਗੁਰੂ ਵਾਹਿਗੁਰੂ। ਉਹਨੇ ਕੰਬਦੀਆਂ ਅੱਖਾਂ ਦੇ ਨਾਲ ਵੇਖਿਆ ਤੇ ਕਿਹਾ, ਦੋਸਤ, ਕਾਸ਼ ਮੈਂ ਤੇਰਾ ਵੀ ਤਰੀਕਾ ਬਦਲ ਲੈਂਦਾ, ਮੈਂ ਵੀ ਨਸ਼ੇ ਛੱਡ ਦਿੰਦਾ, ਮੈਂ ਵੀ ਪਰਮਾਤਮਾ ਦੇ ਰਾਹ ਤੇ ਚੱਲ ਪੈਂਦਾ। ਤੇ ਸਾਧ ਸੰਗਤ ਜੀ, ਆਪਣੇ ਜੀਵਨ ਨੂੰ ਇਹਨਾਂ ਵਿਕਾਰਾਂ ਦੇ ਨਸ਼ਿਆਂ ਦੀ ਦਲਦਲ ਤੋਂ ਬਾਹਰ ਕੱਢੋ ਤੇ ਪਰਮਾਤਮਾ ਦੇ ਨਾਮ ਨਾਲ ਜੁੜੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।